ਹਾਂਜੀ ਸਰ, ਜਵੰਦਾ ਸਾਹਿਬ। ਹਾਂਜੀ ਕਾਲਾ ਜੀ। ਠੀਕ ਹੈ ਸਰ।
ਸਾਹਿਬਜ਼ਾਦਿਆਂ ਦੀ ਮਾਤਾ ਗੁਜਰ ਕੌਰ ਦਾ ਯਾਦ ਜਿਹੜਾ ਆਪਣੇ ਜੀਵਨ ਆਸ਼ਾ ਵੈਲਫੇਅਰ ਕਲੱਬ ਤੇ ਸਹਾਰਾ ਫਾਊਂਡੇਸ਼ਨ ਵੱਲੋਂ ਜਿਹੜਾ ਆਪਣਾ ਬਲੱਡ ਡੋਨੇਸ਼ਨ ਖੂਨਦਾਨ ਕੈਂਪ ਲਾਇਆ ਜਾ ਰਿਹਾ। ਦੇਖੋ, ਜਿਵੇਂ ਤੁਸੀਂ ਪਹਿਲਾਂ ਕਿਹਾ ਨਾ ਵੀ ਇਹ ਅਸੀਂ ਜਦੋਂ ਆਉਂਦੇ ਹਾਂ ਤਾਂ ਬਹੁਤ ਕੁਝ ਇਹਨਾਂ ਨੂੰ ਮੋਟੀਵੇਟ ਮਿਲਦਾ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹਾਂ, ਜਦੋਂ ਮੈਂ ਇਹਨਾਂ ਕੋਲੇ ਆਉਣਾ ਸਾਨੂੰ ਬਹੁਤ ਇਹਨਾਂ ਤੋਂ ਮੋਟੀਵੇਸ਼ਨ ਮਿਲਦੀ ਆ, ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਕਿ ਅੱਜ ਕੱਲ੍ਹ ਦੇ ਇੰਨੀ ਯੰਗ ਜਨਰੇਸ਼ਨ ਜਿਹੜੇ ਬੱਚੇ ਨੇ, ਛੋਟੀ ਇਹਨਾਂ ਦੀ ਉਮਰ ਹੈ ਦੇਖੋ ਕਿੰਨੀ, ਪਰ ਇਹਨਾਂ ਦਾ ਜਜ਼ਬਾ, ਇਹਨਾਂ ਦੀ ਸੋਚ, ਮਤਲਬ ਕਿੰਨੀ ਇਹਨਾਂ ਦੀ ਉੱਚੀ ਸੋਚ ਹੈ। ਸੋ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਕਰਦਾ ਇਹਨਾਂ ਦਾ ਮੈਂ ਕਿ ਇਹ ਮੇਰੇ ਸੰਗਰੂਰ 'ਚ ਰਹਿਣ ਵਾਲੇ ਨੇ, ਮੇਰੇ ਨਾਲ ਨੇ, ਮੈਂ ਬਹੁਤ ਧੰਨਵਾਦੀ ਇਹਨਾਂ ਦਾ। ਦੂਸਰਾ ਦੇਖੋ, ਖੂਨਦਾਨ ਦਾ ਆਪਾਂ ਜਦੋਂ ਗੱਲ ਕਰਦੇ ਹਾਂ, ਖੂਨਦਾਨ ਇੱਕ ਉਹ ਐਸਾ ਦਾਨ ਹੈ ਜਿਹਦੇ ਨਾਲ ਤੁਹਾਨੂੰ ਪਤਾ ਜੀਵਨ ਬੰਦੇ ਨੂੰ ਮਿਲਦਾ। ਸੋ ਇਸ ਤੋਂ ਵੱਡਾ ਦਾਨ ਮੈਨੂੰ ਨਹੀਂ, ਮੈਂ ਨਹੀਂ ਸਮਝਦਾ ਕੋਈ ਹੋ ਸਕਦਾ। ਬਹੁਤ ਕੁਝ ਦਾਨ ਕਰਦੇ ਆ ਲੋਕ, ਕੋਈ ਕੁਝ ਦਾਨ ਕਰਦਾ, ਕੋਈ ਕੁਝ ਦਾਨ ਕਰਦਾ, ਬਟ ਇਹ ਇੱਕ ਉਹ ਦਾਨ ਹੈ ਜਿਹਦੇ ਨਾਲ ਤੁਸੀਂ ਕਿਸੇ ਬੰਦੇ ਦੀ ਜ਼ਿੰਦਗੀ ਬਚਾ ਰਹੇ ਹੋ। ਸਭ ਤੋਂ ਉੱਤਮ ਦਾਨ ਹੈ, ਸਭ ਤੋਂ ਵੱਡਾ ਦਾਨ ਹੈ। ਔਰ ਇਸ ਕੈਂਪ ਦੀ ਜੀਵਨ ਆਸ਼ਾ ਵੈਲਫੇਅਰ ਜਿਹੜੀ ਸੁਸਾਇਟੀ ਹੈ ਔਰ ਜਿਹੜੀ ਸਹਾਰਾ ਫਾਊਂਡੇਸ਼ਨ ਨੇ, ਮੈਨੂੰ ਲੱਗਦਾ ਪੈਂਤੀਵਾਂ ਜਾਂ ਛੱਤੀਵਾਂ ਕੈਂਪ ਹੈ ਤੁਹਾਡਾ, ਤਾਂ ਮੈਂ ਤੁਹਾਡੀ ਬਹੁਤ ਸ਼ਲਾਘਾ ਕਰਦਾ, ਤੁਹਾਨੂੰ ਬਹੁਤ ਮੁਬਾਰਕਬਾਦ ਦਿੰਦਾ ਔਰ ਉਮੀਦ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਲੱਗੇ, ਇਸੇ ਤਰ੍ਹਾਂ ਅੱਗੇ ਵੀ ਕੰਮ ਕਰਦੇ ਰਹੋਗੇ ਔਰ ਸਮਾਜ ਦੀ ਤਰੱਕੀ ਤੇ ਸਮਾਜ ਦੀ ਖੁਸ਼ਹਾਲੀ ਖੁਸ਼ਹਾਲੀ ਲਈ ਆਪਦਾ ਐਂ ਯੋਗਦਾਨ ਪਾਉਂਦੇ ਰਹੋਗੇ ਤੇ ਸਾਰਿਆਂ ਨੂੰ ਐਂ ਸੇਧ ਦਿੰਦੇ ਰਹੋਗੇ।
ਨਾਲ ਆ ਜੀ, ਨਾਲ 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 ਫੋਟੋ ਕਰੋ ਜੀ ਪੂਰੀ।